ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਵੀ ਠੀਕ ਠਾਕ ਹੋਵੋਗੇ। ਸੋ ਭਰਾਵੋ, ਇੱਕ ਤੁਹਾਨੂੰ ਬੇਨਤੀ ਕਰਨੀ ਸੀ, ਅਪੀਲ ਕਰਨੀ ਸੀ। ਮੇਰੇ ਪਿੰਡ ਦਾ ਇੱਕ ਨੌਜਵਾਨ ਵੀਰ ਹੈ, ਸੋ ਜੋ ਬਹੁਤ ਮਿਹਨਤ ਕਰਦਾ ਸੀ, ਦਿਨ ਰਾਤ ਮਿਹਨਤ ਕਰਦਾ ਸੀਗਾ ਤੇ ਇਕੱਲੇ ਹੀ ਕਮਾਉਣ ਵਾਲਾ ਸੀਗਾ। ਉਹ ਸਾਡੇ ਭਰਾ ਦੇ 2-3 ਦਿਨ ਪਹਿਲਾਂ ਕੋਠੇ ਤੋਂ ਡਿੱਗਣ ਕਾਰਨ ਉਹਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਬਹੁਤ ਜ਼ਿਆਦਾ, PGI ਦੇ ਵਿੱਚ ਦਾਖਲ ਹੈ। ਸੋ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ। ਸੋ ਘਰ ਦਾ ਗੁਜ਼ਾਰਾ ਜੋ ਉਹਦੇ ਸਿਰ ਤੇ ਹੀ ਚੱਲਦਾ ਸੀਗਾ ਤੇ ਉਹਦੀ ਘਰ ਵਾਲੀ ਵੀ ਨਹੀਂ ਹੈਗੀ। ਮਤਲਬ ਉਹਦੇ ਚਾਰ ਬੱਚੇ ਆ, ਚਾਰੇ ਕੁੜੀਆਂ ਨੇ, ਚਾਰੇ ਕੁੜੀਆਂ ਨੇ ਤੇ ਮਾਂ ਦਾ ਸਿਰ ਤੇ ਸਾਇਆ ਹੈ ਨਹੀਂ। ਬਹੁਤ ਦੁੱਖ ਦੀ ਘੜੀ ਆਈ ਹੈ। ਸੋ ਬੇਨਤੀ ਕਰਦਾ ਮੈਂ, ਅਕਾਊਂਟ ਨੰਬਰ ਵੀ ਤੁਹਾਨੂੰ ਉਹਦੀ ਆਪਾਂ ਲਾਵਾਂਗੇ, ਉਹਦੀ ਫੋਟੋ ਅਕਾਊਂਟ ਨੰਬਰ ਦੀ, ਤੇ ਥੱਲੇ ਵੀ ਆਪਾਂ ਲਿਖ ਦਾਂਗੇ, ਗੂਗਲ ਪੇ ਨੰਬਰ ਲਿਖ ਦਾਂਗੇ। ਸੋ ਭਰਾ ਬਣ ਕੇ ਬੇਨਤੀ ਹੈ, ਜਿੰਨਾ ਵੀ ਹੋ ਸਕਿਆ, 100, 50, 200, ਜਿੰਨਾ ਵੀ ਹੋ ਸਕਿਆ, ਜਿੰਨੀ ਤੁਹਾਡੀ ਹੈਸੀਅਤ ਆ, ਪਰਮਾਤਮਾ ਨੇ ਤੁਹਾਨੂੰ ਦਿੱਤਾ, ਜ਼ਰੂਰ ਉਹ ਭਰਾ ਦੀ ਤੁਸੀਂ ਹੈਲਪ ਕਰਿਓ। ਇੱਕ ਬਹੁਤ ਲੋੜਵੰਦ ਪਰਿਵਾਰ ਹੈ, ਉਹ ਜ਼ਰੂਰਤ ਆ ਪਰਿਵਾਰ ਨੂੰ, ਕਿਉਂਕਿ ਉਹ ਵੀਰ ਕੰਮ ਕਰਦਾ ਸੀ ਸਾਰਾ ਦਿਨ ਤੇ ਰਾਤ ਨੂੰ ਜੋ ਆਪਣਾ ਪੈਸੇ ਕਮਾਉਂਦਾ, ਉਹਦੇ ਹੀ ਸੌਦਾ ਪੱਤਾ ਲੈ ਕੇ ਆਉਂਦਾ ਸੀਗਾ। ਚਾਰ ਕੁੜੀਆਂ ਨੇ ਤੇ ਕੁੜੀਆਂ ਵੀ ਵਿਚਾਰੀਆਂ ਪੜ੍ਹਦੀਆਂ ਨਿਆਣੀਆਂ ਨੇ ਹਜੇ। ਸੋ ਪਹਿਲਾਂ ਵੀ ਦੱਸਿਆ ਮੈਂ ਵੀ ਘਰ ਵਾਲੀ ਉਹਦੀ ਹੈ ਨਹੀਂ, ਬੱਚਿਆਂ ਦੇ ਸਿਰ ਤੇ ਮਾਂ ਦਾ ਸਾਇਆ ਹੈ ਨਹੀਂਗਾ। ਸੋ ਮੈਂ ਬੇਨਤੀ ਕਰਦਾ, ਉਹ ਭਰਾ ਦੀ ਜ਼ਰੂਰ ਹੈਲਪ ਕਰਿਓ। ਇੱਕ ਲੋੜਵੰਦ ਇਨਸਾਨ ਹੈ। ਉਹ ਭਰਾ ਸਵੇਰੇ ਉੱਠਦਾ, ਉੱਠ ਕੇ ਗੁਰੂ ਘਰ ਦੇ ਦਰਸ਼ਨ ਡੇਲੀ ਜਾਂਦਾ। ਮੈਂ ਵੀ ਜਾਂਦਾ ਉੱਥੇ ਗੁਰੂ ਘਰ ਦੇ ਵਿੱਚ, ਉੱਥੇ ਸਾਨੂੰ ਮਿਲਦਾ, ਬਹੁਤ ਮਿਲਣਸਾਰ ਇਨਸਾਨ ਹੈ। ਉਹ ਭਰਾ ਦੇ ਅੱਜ ਬਹੁਤ ਮਾੜਾ ਟਾਈਮ ਆ ਗਿਆ। ਸੋ ਮੈਂ ਬੇਨਤੀ ਕਰਦਾ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਉਹਦਾ ਗੂਗਲ ਪੇ ਨੰਬਰ ਥੱਲੇ ਲਿਖਦੇ ਹਾਂ, ਅਕਾਊਂਟ ਨੰਬਰ ਲਿਖਦੇ ਹਾਂ। ਸੋ ਭਰਾ ਦੀ ਤੁਸੀਂ ਵੱਧ ਤੋਂ ਵੱਧ ਹੈਲਪ ਕਰਿਓ, ਲੋੜ ਆ ਪਰਿਵਾਰ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।